ਸੋ DAILYDAYNIGHTNEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਕਰਨ ਕੁਮਾਰ। ਸੋ ਦੋਸਤੋ, ਅੱਜ ਅਸੀਂ ਲਾਈਵ ਹੋਏ ਹਾਂ ਤੁਹਾਡੇ ਨਾਲ ਇੱਕ ਐਸੀ ਜਗ੍ਹਾ ਤੋਂ ਜਿੱਥੇ ਕਿ ਹਰ ਇੱਕ ਸਮਾਨ ਜਿਹੜਾ ਕਿ ਤੇਰਾਂ ਰੁਪਏ ਦੇ ਵਿੱਚ ਮਿਲਦਾ ਹੈ। ਸੋ ਤੁਹਾਨੂੰ ਪਹਿਲਾਂ ਇੱਕ ਵਾਰੀ ਦੱਸ ਦਈਏ ਕਿ ਇਹ ਜਿਹੜੀ ਹੱਟੀ ਹੈ, ਸੋ ਤੇਰਾਂ ਤੇਰਾਂ ਦੇ ਨਾਂ ਤੇ ਹੱਟੀ ਹੈ। ਇਹ ਜਿਹੜੀ ਹੱਟੀ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਜਿਹੜੀ ਇਹ ਹੱਟੀ ਚਲਾਈ ਜਾ ਰਹੀ ਹੈ। ਸੋ ਜਿਹੜੀ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ, ਸੋ ਦੱਸਿਆ ਗਿਆ ਸੀਗਾ ਕਿ ਇੱਥੇ ਹਰ ਇੱਕ ਸਮਾਨ ਜਿਹੜਾ ਤੇਰਾਂ ਤੇਰਾਂ ਰੁਪਏ ਦਾ ਮਿਲਦਾ ਹੈ। ਸੋ ਅੱਜ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਇਹ ਜਿਹੜੀ ਦੁਕਾਨ ਹੈ ਕਿਸ ਤਰ੍ਹਾਂ ਚਲਾਈ ਜਾ ਰਹੀ ਹੈ ਔਰ ਕਿੰਨੇ ਟਾਈਮ ਤੋਂ ਜਿਹੜੀ ਚਲਾਈ ਜਾ ਰਹੀ ਹੈ। ਸੋ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਸੋ ਤੁਹਾਨੂੰ ਜਿਹੜਾ ਇੱਕ ਵਾਰੀ ਪਹਿਲਾਂ ਦੱਸ ਦਈਏ ਇੱਥੇ ਕਿ ਇੱਥੇ ਹਰ ਇੱਕ ਸਮਾਨ ਜਿਹੜਾ ਤੇਰਾਂ ਰੁਪਏ ਦਾ ਮਿਲਦਾ ਹੈ, ਚਾਹੇ ਉਹ ਚੱਪਲਾਂ ਨੇ, ਚਾਹੇ ਉਹ ਬੈਗ ਨੇ ਤੇ ਚਾਹੇ ਅ, ਖਾਣ ਵਾਲਾ ਕੋਈ ਸਮਾਨ ਹੈ ਤੇ ਚਾਹੇ ਉਹ ਕੱਪੜੇ ਨੇ, ਹਰ ਇੱਕ ਸਮਾਨ ਜਿਹੜਾ ਇੱਥੇ ਤੇਰਾਂ ਰੁਪਏ ਦੇ ਵਿੱਚ ਮਿਲਦਾ ਹੈ। ਸੋ ਤੁਹਾਨੂੰ ਇੱਕ ਵਾਰੀ ਦਿਖਾ ਦਈਏ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜਿਹੜਾ ਇੱਕ ਵਾਰੀ, ਸੋ ਦੇਖ ਸਕਦੇ ਹੋ ਕਿ ਹਰ ਇੱਕ ਸਮਾਨ ਜਿਹੜਾ ਇੱਥੇ, ਬੱਚਿਆਂ ਦੀਆਂ ਕਿਤਾਬਾਂ ਜੋ ਕਿ ਇੱਥੇ ਦੇਖ ਸਕਦੇ ਹੋ ਕਿ ਜਿਹੜੇ ਬਿਲਕੁਲ ਲੋੜਵੰਦ ਨੇ, ਜਿਨ੍ਹਾਂ ਦੇ ਕੋਲ ਪੈਸੇ ਵੀ ਨਹੀਂ ਹੁੰਦੇ, ਤੇ ਉਹਨਾਂ ਨੂੰ ਜਿਹੜਾ ਇੱਥੇ ਫ੍ਰੀ ਵੀ ਜਿਹੜੀਆਂ ਕਿਤਾਬਾਂ ਜਿਹੜੀਆਂ ਮਿਲਦੀਆਂ ਨੇ। ਔਰ ਇੱਥੇ ਕਈ ਤਰ੍ਹਾਂ ਦੇ ਕੰਬਲ ਗਰੀਬਾਂ ਵਾਸਤੇ ਜਿਹੜੀ ਇੱਥੇ ਕਾਫੀ ਲੋੜਵੰਦ ਲੋਕਾਂ ਦੀ ਲੋੜ ਜਿਹੜੀ ਪੂਰੀ ਕੀਤੀ ਜਾਂਦੀ ਹੈ। ਸੋ ਦੇਖ ਸਕਦੇ ਹੋ ਕਿ ਵਿਆਹ ਵਾਲੇ ਕੱਪੜੇ ਵੀ ਇੱਥੇ ਹੈਗੇ ਨੇ। ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕੀ ਜਿਹੜੇ ਇੱਥੇ ਪਹੁੰਚੇ ਨੇ। ਸੋ ਤੇਰਾਂ ਤੇਰਾਂ ਰੁਪਏ ਦਾ ਜਿਹੜਾ ਇੱਥੇ ਸਮਾਨ ਜਿਹੜਾ ਮਿਲਦਾ, ਉਸ ਨੂੰ ਲੈਣ ਵਾਸਤੇ ਜਿਹੜੇ ਲੋਕ ਪਹੁੰਚੇ ਨੇ। ਸੋ ਦੇਖ ਸਕਦੇ ਹੋ ਕਿ ਸ਼ੇਰਵਾਨੀਆਂ ਤੱਕ ਇੱਥੇ ਟੰਗੀਆਂ ਹੋਈਆਂ ਨੇ। ਅਹ ਜਿਹੜੇ ਅਹ ਕੱਪੜੇ ਨੇ, ਦੇਖ ਸਕਦੇ ਹੋ ਕਿ ਕਾਫੀ ਇੱਥੇ ਖੁੱਲੇ ਕੱਪੜੇ ਜਿਹੜੇ ਇੱਥੇ ਨੀਚੇ ਪਏ ਹੋਏ ਨੇ। ਦੇਖ ਸਕਦੇ ਹੋ ਕਿ ਲੋਕ ਜਿਹੜੇ ਆ ਕੇ ਇੱਥੋਂ ਕੱਪੜੇ ਲੈ ਕੇ ਜਾਂਦੇ ਨੇ। ਸੋ ਹਰ ਇੱਕ ਸਮਾਨ ਜਿਹੜਾ ਤੇਰਾਂ ਤੇਰਾਂ ਰੁਪਏ ਦੇ ਵਿੱਚ ਲੈ ਕੇ ਜਾਂਦੇ ਨੇ। ਤੁਹਾਨੂੰ ਦਿਖਾ ਦਈਏ ਕਿ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਤੇ ਹੋਰ ਵੀ ਸਮਾਨ ਜਿਹੜਾ ਪਿਆ ਹੋਇਆ। ਸੋ ਪਲਾਸਟਿਕ ਦਾ ਜਿਹੜਾ ਕਾਫੀ ਇੱਥੇ ਸਮਾਨ ਹੈ, ਘਰ ਦੇ ਵਿੱਚ ਯੂਜ਼ ਹੋਣ ਵਾਲੀਆਂ ਪਾਣੀ ਵਾਲੀਆਂ ਬੋਤਲਾਂ। ਸੋ ਦੇਖ ਸਕਦੇ ਹੋ ਕਾਫੀ ਇੱਥੇ ਸਮਾਨ ਜਿਹੜਾ ਪਿਆ ਹੋਇਆ। ਇਹ ਸਾਰਾ ਸਮਾਨ ਜਿਹੜਾ ਕਿ ਤੇਰਾਂ ਤੇਰਾਂ ਰੁਪਏ ਦੇ ਵਿੱਚ ਮਿਲਦਾ ਹੈ। ਸੋ ਜਿਹੜੇ ਇਸ ਹੱਟੀ ਨੂੰ ਚਲਾ ਰਹੇ ਨੇ, ਸੋ ਉਹਨਾਂ ਨਾਲ ਵੀ ਜਿਹੜੀ ਅੱਜ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਅਹ ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਪਾਪਾ ਜੀ, ਆ ਜਿਹੜੀ ਤੇਰਾਂ ਤੇਰਾਂ ਨਾਂ ਦੀ ਹੱਟੀ ਚੱਲਦੀ ਪਈ ਹੈ, ਇਹਨੂੰ ਕਿੱਦਾਂ ਸਟਾਰਟ ਕੀਤਾ ਗਿਆ ਤੇ ਕਿੱਦਾਂ ਤੁਹਾਡੇ ਦਿਮਾਗ 'ਚ ਇਹ ਗੱਲ ਆਈ ਕਿ ਮਤਲਬ ਆਪਾਂ ਤੇਰਾਂ ਤੇਰਾਂ?
ਅਸੀਂ ਵੈਸੇ ਪੰਜਾਂ ਸੱਤਾਂ ਦਸਾਂ ਮੈਂਬਰਾਂ ਨੇ ਪੈ ਕੱਪੜੇ ਇਕੱਠੇ ਕਰਕੇ ਤੇ ਉਹਨਾਂ ਨੂੰ ਗਰੀਬਾਂ ਨੂੰ ਦੇਣ ਗਏ ਸੀਗੇ। ਸਾ ਬਾਅਦ ਵਿੱਚ ਸਾਡੇ ਕੋਲ ਕੱਪੜਾ ਹੀ ਇੰਨਾ ਇਕੱਠਾ ਹੋ ਗਿਆ ਕਿ ਸਾਨੂੰ ਦੁਕਾਨ ਖੋਲ੍ਹਣੀ ਪਈ। ਦੁਕਾਨ ਖੋਲ੍ਹ ਕੇ ਫਿਰ ਗੁਰੂ ਨਾਨਕ ਜੀ ਦਾ ਬਰਥਡੇ ਸੀਗਾ ਤੇ ਉਸ ਟਾਈਮ ਦੇ ਉੱਤੇ ਤੇਰਾਂ ਤੇਰਾਂ ਦੇ ਨਾਂ ਤੇ ਤੇ ਪਹਿਲਾਂ ਦਸ ਰੁਪਏ ਦਾ ਕੱਪੜਾ ਸ਼ੁਰੂ ਕੀਤਾ ਸੀ, ਫਿਰ ਅਸੀਂ ਤੇਰਾਂ ਤੇਰਾਂ ਦੇ ਉੱਤੇ ਕਰ ਦਿੱਤਾ। ਤੇ ਜੋ ਵੀ ਹੈ, ਗੁਰੂ ਨਾਨਕ ਸਾਹਿਬ ਨੇ ਤੇਰਾਂ ਤੇਰਾਂ ਕਿਹਾ ਸੀ, ਅਸੀਂ ਤੇਰਾਂ ਤੇਰਾਂ ਦਾ ਇੱਕ ਪੀਸ ਦੇਣਾ ਚਾਲੂ ਕਰ ਦਿੱਤਾ।
ਇਹ ਕਿੰਨੇ ਟਾਈਮ ਤੋਂ ਜਿਹੜੀ ਹੱਟੀ ਚਲਾ ਰਹੀ ਹੈ ਤੇ ਕਦੋਂ ਇਹ ਸਟਾਰਟ ਹੋਈ ਸੀਗੀ ਔਰ ਹੁਣ ਇੱਥੇ ਕੀ ਕੀ ਸਮਾਨ ਜਿਹੜਾ ਮਿਲਦਾ ਤੇਰਾਂ ਰੁਪਏ ਦੇ ਵਿੱਚ? ਜਿਹੜਾ ਸਾਨੂੰ ਪਤਾ ਲੱਗਾ ਸੀ ਕਿ ਇੱਥੇ ਹਰ ਇੱਕ ਸਮਾਨ ਤੇਰਾਂ ਰੁਪਏ ਦਾ ਮਿਲਦਾ, ਔਰ ਕੀ ਕੀ ਸਮਾਨ ਇੱਥੇ ਮਿਲਦਾ ਤੇਰਾਂ ਰੁਪਏ 'ਚ?
ਇੱਥੇ ਯੂਜ਼ਡ ਕੱਪੜੇ ਆ ਜਾਂਦੇ ਆ ਸਾਡੇ ਕੋਲ, ਜੋ ਘਰਾਂ ਦੇ ਵਿੱਚ ਆਮ ਬੀਬੀਆਂ ਵਿਆਹਾਂ ਦੇ ਉੱਤੇ ਸੂਟ ਸਵਾਉਂਦੀਆਂ ਨੇ, ਇੱਕ ਵਿਆਹ ਦੋ ਵਿਆਹ ਦੇਖਦੀਆਂ ਨੇ, ਉਹ ਸਾਡੇ ਕੋਲ ਕੱਪੜੇ ਆ ਜਾਂਦੇ ਨੇ। ਅਸੀਂ ਤੇਰਾਂ ਤੇਰਾਂ ਰੁਪਏ ਦਾ ਪੀਸ ਦੇ ਦਈਦਾ ਆ। ਪੈਂਟਾਂ, ਸ਼ਰਟਾਂ, ਸ਼ੇਰਵਾਨੀਆਂ, ਕੋਟ ਪੈਂਟ, ਹਰ ਤਰ੍ਹਾਂ ਦਾ ਕੱਪੜਾ ਆ ਜਾਂਦਾ ਇੱਥੇ। ਸਭ ਤੇਰਾਂ ਤੇਰਾਂ ਰੁਪਏ ਦਾ ਇੱਕ ਪੀਸ ਦੇਈ ਜਾਈਦਾ ਅਸੀਂ। ਬਾਕੀ ਪਲਾਸਟਿਕ ਦਾ ਸਮਾਨ ਸਾਰਾ ਨਵਾਂ ਹੁੰਦਾ ਸਾਡੇ ਕੋਲ, ਘੱਟ ਤੋਂ ਘੱਟ ਵੀਹ ਆਈਟਮਾਂ ਨੇ ਸਾਡੇ ਕੋਲ, ਤੇ ਉਹ ਸਭ ਤੇਰਾਂ ਤੇਰਾਂ ਰੁਪਏ ਦਾ ਇੱਕ ਪੀਸ ਹੈ। ਜਰਾਬਾਂ ਨਵੀਆਂ ਹੁੰਦੀਆਂ ਨੇ, ਰੁਮਾਲ ਨਵੇਂ ਹੁੰਦੇ ਨੇ, ਬੱਚਿਆਂ ਦੀਆਂ ਪੈਂਟੀਆਂ ਨਵੀਆਂ ਹੁੰਦੀਆਂ ਨੇ, ਇਹ ਸਭ ਤੇਰਾਂ ਤੇਰਾਂ ਰੁਪਏ ਦਾ ਇੱਕ ਪੀਸ ਦੇਈ ਜਾਈਦਾ। ਜਿਹੜੀਆਂ ਕਿਤਾਬਾਂ ਨੇ ਉਹ ਅਸੀਂ ਬੱਚਿਆਂ ਲਈ ਫ੍ਰੀ ਦੇਈਦੀਆਂ ਆ।
ਅੱਛਾ, ਮਤਲਬ ਕਿਤਾਬਾਂ ਫ੍ਰੀ ਦੇ ਰਹੇ, ਕਿਤਾਬਾਂ ਤੇ ਕੋਈ ਪੈਸਾ ਨਹੀਂ ਲੈ ਰਹੇ?
ਨਹੀਂ ਜੀ, ਕਿਤਾਬਾਂ ਦਾ ਕੋਈ ਪੈਸਾ ਨਹੀਂ ਹੈ, ਕਿਤਾਬਾਂ ਬਿਲਕੁਲ ਫ੍ਰੀ ਹੈ ਬੱਚਿਆਂ ਨੂੰ। ਬੱਚਾ ਪੜ੍ਹਨ ਵਾਲਾ ਹੋਵੇ, ਕਿਤਾਬਾਂ ਸਾਰੇ ਇੱਕ ਨੂੰ ਫ੍ਰੀ ਹੈ। ਫਸਟ ਤੋਂ ਲਾ ਕੇ ਐਮ ਏ ਤੱਕ ਦੀਆਂ ਕਿਤਾਬਾਂ ਸਾਡੇ ਕੋਲ ਪਈਆਂ ਨੇ।
ਅੱਛਾ, ਹੋਰ ਕੀ ਕੀ ਸਮਾਨ ਜਿਹੜਾ ਤੁਸੀਂ ਫ੍ਰੀ ਇੱਥੇ ਦੇ ਰਹੇ ਹੋ ਤੇ ਜਾਂ ਤੇਰਾਂ ਤੇਰਾਂ ਰੁਪਏ 'ਚ ਦੇ ਰਹੇ ਹੋ, ਔਰ ਕੀ ਕੀ ਆਈਟਮਾਂ ਆਪਣੇ ਕੋਲ ਇੱਥੇ ਪਈਆਂ?
ਸਾਡੇ ਕੋਲ ਜਿੰਨੇ ਇਹ ਤੇਰਾਂ ਤੇਰਾਂ ਰੁਪਏ ਇਕੱਠੇ ਹੁੰਦੇ ਆ, ਸਾਡੇ ਇੱਥੇ ਡਾਕਟਰ ਸਾਹਿਬ ਬਹਿੰਦੇ ਨੇ, ਉਹ ਵੀ ਤੇਰਾਂ ਰੁਪਏ ਦੇ ਵਿੱਚ ਹੀ ਇਲਾਜ ਕਰਦੇ ਨੇ। ਬਾਕੀ ਸਾਡੇ ਕੋਲ ਜੇ ਕੋਈ ਵਿਆਹ ਵਾਲੀ ਕੁੜੀ ਆ ਜਾਂਦੀ ਹੈ, ਉਹਨੂੰ ਵੀ ਅਸੀਂ ਪੰਜ ਸੂਟ ਫ੍ਰੀ ਦੇ ਦੇਈਦੇ ਆ ਜੀ, ਨਵੇਂ ਦੇਈਦੇ ਆ ਬਾਜ਼ਾਰੋਂ ਲਿਆਣ ਕੇ। ਜੇ ਕੋਈ ਕਹਿੰਦੀ ਹੈ ਕਿ ਮੇਰਾ ਬਾਪ ਵੀ ਸਿਰ ਤੇ ਨਹੀਂ ਹੈ, ਤਾਂ ਉਹਨੂੰ ਵੀਹ ਪੱਚੀ ਬੰਦੇ ਦਾ ਜੇ ਚੁੰਨੀ ਚੜਾਵਾ ਕਰਨਾ ਤਾਂ ਉਹਨਾਂ ਨੂੰ ਰਾਸ਼ਨ ਵੀ ਦੇ ਦਈਦਾ।
ਕਿ ਗਰੀਬ ਘਰ ਦੇ ਲੋਕ ਨੇ ਜਾਂ ਜਿਹੜੇ ਆਪਣੀ ਬੇਟੀਆਂ ਦੇ ਵਿਆਹ ਨਹੀਂ ਕਰ ਸਕਦੇ, ਉਹ ਤੁਹਾਡੇ ਨਾਲ ਆ ਕੇ ਕੰਟੈਕਟ ਕਰ ਸਕਦੇ ਨੇ?
ਹਾਂਜੀ ਜੀ, ਜਦੋਂ ਸਾਡੇ ਨਾਲ ਕੰਟੈਕਟ ਕਰਨ, ਨੰਬਰ ਪਚਾਸੀ ਦੋ ਸੌ ਉਣਾਨਵੇਂ ਇੱਕ ਜ਼ੀਰੋ ਜ਼ੀਰੋ ਪੈਂਤੀ ਨੰਬਰ ਤੇ ਕਾਲ ਕਰਨ ਤੇ ਇੱਥੇ ਆ ਜਾਣ ਸਾਡੇ ਕੋਲ ਜਦੋਂ ਮਰਜ਼ੀ ਆ।
ਅੱਛਾ, ਤੇ ਹੁਣ ਆਪਣੇ ਕੋਲ ਇੱਥੇ ਕੀ ਕੀ ਸਮਾਨ ਪਿਆ, ਮਾੜਾ ਜਿਹਾ ਦਿਖਾਓਗੇ ਤੁਸੀਂ ਸਾਨੂੰ?
ਹਾਂਜੀ, ਸਾਡੇ ਕੋਲ ਇਹ, ਇਹ ਦੇਖੋ ਜੀ, ਪਲਾਸਟਿਕ ਦਾ ਸਮਾਨ ਸਾਰਾ ਪਿਆ, ਬੋਤਲਾਂ ਪਈਆਂ ਨੇ, ਡੱਬੇ ਪਏ, ਡੱਬੀਆਂ ਪਈਆਂ, ਮੱਗ ਨੇ, ਸਾਰਾ ਸਮਾਨ, ਬੁਰਸ਼ ਨੇ, ਸਾਬਣਦਾਨੀਆਂ ਨੇ, ਮੱਗ ਨੇ, ਪੌਣੀਆਂ ਨੇ, ਮੱਗ ਨੇ, ਗਮਲੇ ਨੇ। ਇਹ ਸਾਡੇ ਕੋਲ ਤਕਰੀਬਨ ਵੀਹ ਆਈਟਮਾਂ ਨੇ ਟੋਟਲ।
ਅੱਛਾ, ਇਸ ਟਾਈਮ ਤੁਹਾਡੇ ਕੋਲ ਵੀਹ ਆਈਟਮਾਂ ਪਈਆਂ।
ਹਾਂਜੀ ਜੀ, ਵੀਹ ਆਈਟਮਾਂ ਨੇ, ਤੇਰਾਂ ਰੁਪਏ ਦਾ ਇੱਕ ਪੀਸ ਦੇਈ ਜਾਈਦਾ।
ਤੇ ਖਾਣ ਨੂੰ ਕੀ ਕੀ ਸਮਾਨ ਹੁੰਦਾ ਤੇ ਖਾਣ ਪੀਣ ਦਾ ਵੀ ਕੋਈ ਸਮਾਨ, ਰਾਸ਼ਨ ਦਾ ਵੀ ਕੋਈ ਸਮਾਨ ਹੁੰਦਾ?
ਰਾਸ਼ਨ ਅਸੀਂ ਜਿਹੜੇ ਵਿਧਵਾ ਹੋਣ ਜਾਂ ਲੋੜਵੰਦ ਹੋਵੇ, ਅਸੀਂ ਉਹਨਾਂ, ਸਾਡੇ ਕੋਲ ਚਾਲੀ ਪਰਿਵਾਰ ਨੇ, ਉਹਨਾਂ ਨੂੰ ਅਸੀਂ ਰਾਸ਼ਨ ਦੇਈਦਾ ਹਰ ਮਹੀਨੇ ਦੀ ਮਹੀਨੇ।
ਅੱਛਾ, ਜਿਹੜੇ ਮਤਲਬ ਬਿਲਕੁਲ ਘਰੋਂ ਮਤਲਬ ਕਮਜ਼ੋਰ ਨੇ ਜਾਂ ਨਹੀਂ ਰਾਸ਼ਨ ਲੈ ਪਾ ਰਹੇ, ਉਹਨਾਂ ਵੱਲੋਂ ਤੁਹਾਡੇ ਚਾਲੀ ਮਕਾਨ ਜਿਹੜੇ ਤੁਸੀਂ ਪਰਿਵਾਰ ਜੁੜੇ ਹੋਏ ਤੁਹਾਡੇ ਨਾਲ, ਉਹ ਕਿੱਥੇ ਕਿੱਥੇ ਰਹਿੰਦੇ?
ਉਹ ਇੱਥੇ ਜਲੰਧਰ ਦੇ ਲੋਕਲ ਹੀ ਨੇ ਜੀ ਬਹੁਤੇ, ਤੇ ਉਹਨਾਂ ਨੂੰ ਰਾਸ਼ਨ ਹਰ ਮਹੀਨੇ ਦੀ ਮਹੀਨੇ ਦੇਈਦਾ ਆ।
ਅੱਛਾ,
ਉਹਨਾਂ ਦੀ ਇਨਕੁਆਇਰੀ ਕਰਕੇ ਕਿ ਇਹਨਾਂ ਨੂੰ ਲੋੜਵੰਦ ਹੈਗੇ ਆ, ਤੇ ਉਹਨਾਂ ਦਾ ਮੰਥਲੀ ਬੰਨਿਆ ਹੋਇਆ, ਹੁਣ ਹਰ ਮਹੀਨੇ ਆਉਂਦੇ ਆ ਦਸ ਤੋਂ ਲਾ ਕੇ ਪੰਦਰਾਂ ਤਰੀਕ ਦੇ ਵਿੱਚ ਵਿੱਚ।
ਕਿੱਦਾਂ ਇੱਥੇ ਕਿ ਨਾਲ ਮੈਂਬਰ ਹੋ ਗਏ?
ਮੈਂ ਇੱਥੇ ਸੇਵਾਦਾਰ ਵੀ ਹਾਂ ਜੀ, ਤੇ ਇੱਥੇ ਨਾਲ ਇਹਨਾਂ ਦੇ ਨਾਲ ਜੁੜੇ ਹੋਏ ਆ ਜੀ। ਹਾਂਜੀ ਜੀ।
ਮਤਲਬ ਕਿੱਦਾਂ ਦਾ ਕਿੱਦਾਂ ਦਾ ਫੀਲ ਹੁੰਦਾ ਤੁਹਾਨੂੰ ਕਿ ਮਤਲਬ ਇੰਨੇ ਟਾਈਮ ਤੋਂ ਜਿਹੜੇ ਅੱਜ ਕੱਲ ਦੇ ਟਾਈਮ ਤੇ ਦੁਨੀਆ ਜਿਹੜੀ ਹਰ ਇੱਕ ਪੈਸੇ ਦੇ ਪਿੱਛੇ ਭੱਜ ਰਹੀ ਹੈ, ਪਰ ਕਿਤੇ ਨਾ ਕਿਤੇ ਤੁਸੀਂ ਲੋਕਾਂ ਦੀ ਜਿਹੜੇ ਤੇਰਾਂ ਤੇਰਾਂ ਰੁਪਏ ਦੇ ਵਿੱਚ ਸੇਵਾ ਕਰ ਰਹੇ ਹੋ?
ਸਾਡੇ ਕੋਲ ਜੀ ਜਿੰਨੇ ਇੱਥੇ ਪੈਸੇ ਇਕੱਠੇ ਹੁੰਦੇ ਆ ਤੇਰਾਂ ਤੇਰਾਂ ਰੁਪਈਏ, ਦੁਕਾਨ ਦਾ ਖਰਚਾ ਕੱਢ ਕੇ, ਇਹਦਾ ਕਰੰਟ ਵੀ ਦਿੰਨੇ ਆ, ਡਾਕਟਰ ਦਾ ਖਰਚਾ ਵੀ ਹੁੰਦਾ, ਦਵਾਈਆਂ ਦਾ ਖਰਚਾ ਹੁੰਦਾ, ਸਮਾਨ ਵੀ ਲੈ ਕੇ ਆਈਦਾ, ਸਾਰਾ ਖਰਚਾ ਕੱਢ ਕੇ ਅਸੀਂ ਉਹ ਗਰੀਬ ਪਰਿਵਾਰਾਂ ਨੂੰ ਰਾਸ਼ਨ ਲੈ ਕੇ ਦੇ ਦਈਦਾ। ਜਿੱਦਾਂ ਪੈਸੇ ਆਉਂਦੇ ਆ ਉਦਾਂ ਹੀ ਉਹ ਸੇਵਾ ਚ ਲਾ ਦਈਦੇ ਆ। ਜੋ ਸੇਵਾ ਚ ਆਉਣੀ ਆ ਸੇਵਾ ਚ ਹੀ ਲਾ ਦੇਣੇ ਆ।
ਅੱਛਾ, ਦੁਕਾਨ ਦਾ ਰੈਂਟ, ਡਾਕਟਰ ਦੀ ਫੀਸ ਵੀ ਜਿਹੜੀ ਇਸੇ ਵਿੱਚੋਂ ਹੀ ਕੱਢੀ ਜਾਂਦੀ ਹੈ। ਇਹ ਤੇ ਡਾਕਟਰ ਕਿਹੜੀ ਕਿਹੜੀ ਚੀਜ਼ ਦੇ ਇੱਥੇ ਆਉਂਦੇ ਨੇ ਜਿਹੜੇ ਸਪੈਸ਼ਲਿਸਟ ਨੇ?
ਇਹ ਹੋਮਿਓਪੈਥਿਕ ਦੇ ਡਾਕਟਰ ਨੇ ਜੀ ਇੱਥੇ, ਲੇਡੀ ਡਾਕਟਰ ਬਹੁਤ ਹੀ ਸਪੈਸ਼ਲਿਸਟ ਨੇ। ਦਵਾਈ ਫ੍ਰੀ ਹੈ ਤੇਰਾਂ ਰੁਪਏ ਦੇ ਵਿੱਚ, ਉਹ ਵੀ ਜੇ ਹੈਗੇ ਆ ਜੇਬ ਵਿੱਚ ਤੇਰਾਂ ਰੁਪਏ ਬਾਹਰ ਦੇ ਦਿਓ, ਗੋਲਕ ਵਿੱਚ ਪਾ ਦਿਓ, ਨਹੀਂ ਤੇ ਉਹ ਵੀ ਮਾਫ ਨੇ।
ਅੱਛਾ, ਜੇ ਹੈਗੇ ਠੀਕ ਹੈ, ਨੇ ਤੇ ਉਹ ਵੀ ਮਾਫ ਨੇ। ਮਤਲਬ ਕਿਤੇ ਨਾ ਕਿਤੇ ਤੁਸੀਂ ਹਰ ਇੱਕ ਦਾ ਜਿਹੜੀ ਸੇਵਾ ਹੀ ਕਰਦੇ ਹੋਏ ਨਜ਼ਰ ਆ ਰਹੇ ਆ, ਦੇਖ ਸਕਦੇ ਆ ਤੁਸੀਂ।
ਇਸ ਲਈ ਜ- ਜਿੱਦਾਂ ਸਾਡੇ ਕੋਲ ਸੇਵਾ ਆਉਂਦੀ ਹੈ ਅੱਗੇ ਸੇਵਾ ਵਿੱਚ ਤੋਰੀ ਜਾਈਦਾ ਜੀ।
ਤੇ ਆਮ ਜਿਹੜੀ ਜਨਤਾ ਵਾ ਉਹਨੂੰ ਕੀ ਸੰਦੇਸ਼ ਕੀ ਦੇਣਾ ਚਾਹੋਗੇ, ਜਿਹੜੇ ਸਿੱਖ ਭਾਈਚਾਰੇ ਦੇ ਲੋਕ ਨੇ, ਜਿਹੜੇ ਕਈ ਤੁਹਾਡੇ ਨਾਲ ਜੁੜੇ ਨੇ ਜਾਂ ਨਵੇਂ ਜੁੜਨਾ ਚਾਹੁੰਦੇ ਨੇ, ਉਹਨਾਂ ਨੂੰ ਕੀ ਸੰਦੇਸ਼ ਕੀ ਦੇਣਾ ਚਾਹੋਗੇ ਤੁਸੀਂ?
ਅਸੀਂ ਇਹੀ ਕਵਾਂਗੇ ਕਿ ਜੋ ਘਰਾਂ ਦੇ ਵਿੱਚ ਸਮਾਨ ਫਾਲਤੂ ਪਿਆ ਹੈ ਉਹ ਸਾਰਾ ਤੇਰਾਂ ਤੇਰਾਂ ਹੱਟੀ ਤੇ ਪਹੁੰਚਾਓ ਜਾਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਨੰਬਰ ਹੈਗਾ ਪਚਾਸੀ ਦੋ ਉਣਾਨਵੇਂ ਇੱਕ ਜ਼ੀਰੋ ਜ਼ੀਰੋ ਪੈਂਤੀ।
ਇਹ ਕਿਹੜੀ ਜਗ੍ਹਾ ਤੇ, ਐਡਰੈਸ ਦੱਸ ਦਿਓ ਪੂਰਾ।
ਇੱਕ ਸੌ ਵੀਹ ਫੁੱਟੀ ਰੋਡ ਤੇ ਨਰੂਲਾ ਪੈਲੇਸ ਦੇ ਸਾਹਮਣੇ, ਜਲੰਧਰ।
ਸੋ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਇਸ ਵਕਤ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਤੇਰਾਂ ਤੇਰਾਂ ਹੱਟੀ ਦੀਆਂ। ਸੋ ਤੁਹਾਨੂੰ ਇੱਕ ਵਾਰੀ ਦੱਸ ਦਈਏ ਕਿ ਇੱਥੇ ਹੋਰ ਵੀ ਜਿਹੜਾ ਸਮਾਨ ਕਾਫੀ ਇੱਥੇ ਜਿਹੜਾ ਤੇਰਾਂ ਰੁਪਏ ਚ ਮਿਲਦਾ ਹੈ। ਇਹ ਬੱਚੇ ਦੀਆਂ ਕਿਤਾਬਾਂ, ਅ, ਕੋਈ ਦੱਸਿਆ ਜਾ ਇਹਨਾਂ ਵੱਲੋਂ ਦੱਸਿਆ ਗਿਆ ਕਿ ਅਗਰ ਕੋਈ ਲੜਕੀ ਜਿਹੜੀ ਘਰੋਂ ਗਰੀਬ ਘਰ ਦੀ ਏ ਤੇ ਅਗਰ ਉਸਦੇ ਕੋਲ ਵਿਆਹ ਕਰਵਾਉਣ ਦਾ ਵੀ ਜਿਹੜਾ ਨਹੀਂ ਸਾਧਨ ਹੈ ਤੇ ਉਹਨਾਂ ਦੇ ਜਿਹੜੇ ਵਿਆਹ ਵੀ ਕੀਤੇ ਜਾਂਦੇ ਨੇ ਇਹਨਾਂ ਵੱਲੋਂ। ਸੋ ਰਾਸ਼ਨ, ਕੱਪੜਾ, ਬਰਤਨ, ਅ, ਖਾਣ ਵਾਸਤੇ ਸਮਾਨ, ਪਟਕਾ, ਅ, ਰਾਸ਼ਨ ਜਿਹੜਾ ਕਾਫੀ ਇੱਥੇ ਮਿਲਦਾ ਹੈ। ਸੋ ਹਰ ਇੱਕ ਆਈਟਮ ਜਿਹੜੀ ਇੱਥੇ ਤੇਰਾਂ ਤੇਰਾਂ ਰੁਪਏ ਦੇ ਵਿੱਚ ਮਿਲਦੀ ਹੈ। ਸੋ ਜਿਹੜੀਆਂ ਇਸ ਵਕਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਸਾਰਾ ਜਿਹੜਾ ਹੈ ਦੁਬਾਰਾ ਦਿਖਾ ਦਿੱਤਾ ਜਾਵੇ ਕਿ ਦੇਖ ਸਕਦੇ ਹੋ ਕਿ ਇਸ ਟਾਈਮ ਵੀ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਨੇ,
ਉਹ ਕੰਮ ਕਰਦੇ ਨੇ ਸਾਰੇ।
ਜਿਹੜੇ ਕੱਪੜੇ ਇੱਥੇ ਦੇਖ ਸਕਦੇ ਹੋ, ਕਿਤਾਬਾਂ। ਸੋ ਤੁਹਾਨੂੰ ਇਹ ਲਿਸਟ ਦਿਖਾ ਦਈਏ ਕਿ ਜਿਹੜੀ ਇੱਥੇ ਲਿਸਟ ਲੱਗੀ ਹੋਈ ਹੈ। ਸੋ ਜੋ ਜੋ ਇਹਨਾਂ ਕੋਲ ਸਮਾਨ ਇੱਥੇ ਹੈਗਾ, ਜਿਵੇਂ ਕਿ ਕੱਪੜੇ, ਬਰਤਨ, ਥਾਲੀ, ਪਟਕਾ ਤੇ ਹੋਰ ਵੀ ਜਿਹੜਾ ਲੜਕੀਆਂ ਦੀ ਲੋੜਵੰਦ ਲੜਕੀਆਂ ਦੇ ਜਿਹੜਾ ਵਿਆਹ ਦਾ ਤੇ ਹੋਰ ਵੀ ਜਿਹੜਾ ਸਮਾਨ ਇੱਥੇ ਕਾਫੀ ਮਿਲਦਾ ਹੈ। ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਅੱਜ ਦੇ ਸਮੇਂ ਵਿੱਚ ਵੀ ਲੋਕ ਜਿਹੜੇ ਇੱਥੇ ਸੇਵਾ ਦੇ ਰੂਪ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਨੇ। ਦੇਖ ਸਕਦੇ ਹੋ ਕਿ ਤੇਰਾਂ ਰੁਪਏ ਦੇ ਵਿੱਚ ਇਹ ਸੇਵਾ ਕੀਤੀ ਜਾ ਰਹੀ ਹੈ। ਸੋ ਕਾਫੀ ਇੱਥੇ ਦੇਖ ਸਕਦੇ ਹੋ ਕਿ ਸਮਾਨ ਪਿਆ। ਸੋ ਜਿਹੜੇ ਦੂਰੋਂ ਪ੍ਰਵਾਸੀ ਆਉਂਦੇ ਨੇ ਜਾਂ ਲੋੜਵੰਦ ਲੋਕ ਨੇ, ਸੋ ਇੱਥੋਂ ਆ ਕੇ ਜਿਹੜਾ ਸਮਾਨ ਲੈ ਕੇ ਜਾਂਦੇ ਨੇ। ਸੋ ਤੇਰਾਂ ਤੇਰਾਂ ਰੁਪਏ ਦੇ ਵਿੱਚ ਇਹ ਸਮਾਨ ਜਿਹੜਾ ਇੱਥੋਂ ਲੈ ਕੇ ਜਾਇਆ ਜਾ ਰਿਹਾ।
ਮੇਰੇ ਵੱਲ ਘੁਮਾਉਣਾ। ਸੋ ਤੁਹਾਨੂੰ ਦੱਸ ਦਈਏ ਕਿ ਇਦਾਂ ਦੀਆਂ ਜਗ੍ਹਾ ਦੇ ਨਾਲ ਤੁਹਾਡੇ ਨਾਲ ਅੱਗੋਂ ਕਿਸੇ ਹੋਰ ਜਗ੍ਹਾ ਦੇ ਨਾਲ ਰੂਬਰੂ ਹੋਵਾਂਗੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨਾਂ ਦੇ ਹੱਟੀ ਦੇ ਉੱਤੇ ਜਿਹੜੇ ਹੋਰ ਲੋੜਵੰਦ ਪਰਿਵਾਰਾਂ ਦੀ ਜਿਹੜੀ ਜ਼ਰੂਰਤ ਪੂਰੀ ਹੋ ਸਕੇ। ਸੋ ਇਹਨਾਂ ਹੀ ਤਸਵੀਰਾਂ ਦੇ ਨਾਲ ਲੈਂਦੇ ਆ ਤੁਹਾਡੇ ਕੋਲ ਇਜਾਜ਼ਤ। ਸੋ ਹੁਣ ਤੱਕ ਲਈ ਸਾਡੇ ਚੈਨਲ ਨਾਲ ਜੁੜੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸੋ DAILYDAYNIGHTNEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਹਾਂ ਕਰਨ ਕੁਮਾਰ ਰਿਪੋਰਟਰ, ਕੈਮਰਾਮੈਨ ਵਰੁਣ ਦੇ ਨਾਲ।